YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਜਿਹੜੀ ਵੀਡੀਓ ਹੈਗੀ ਆ, ਆਪਣੇ ਪਿੰਡ ਹੀ ਖੜੇ ਆ ਆਪਾਂ, ਬਠਿੰਡਾ ਮੁਕਤਸਰ ਰੋਡ ਤੇ ਚੰਦ ਮੈਰਿਜ ਪੈਲਸ ਦੇ ਵਿੱਚ।
ਤੇ ਇੱਥੇ syngenta ਕੰਪਨੀ ਵੱਲੋਂ ਜਿਹੜਾ ਬਹੁਤ ਵਧੀਆ ਇੱਕ ਪਰਿਵਾਰਕ ਮੇਲਾ ਰੱਖਿਆ ਗਿਆ ਹੈਗਾ। ਆਮ ਤੌਰ ਤੇ ਕੰਪਨੀਆਂ ਵੱਲੋਂ ਜਿਹੜੀਆਂ ਕਿਸਾਨ ਮੇਲੀਆਂ, ਮੀਟਿੰਗਾਂ, ਸੈਮੀਨਾਰ ਤਾਂ ਤੁਸੀਂ ਆਮ ਹੀ ਦੇਖੇ ਹੋਣਗੇ, ਪਰ ਕੰਪਨੀ ਵੱਲੋਂ ਇਹ ਨਿਵੇਕਲਾ ਉਪਰਾਲਾ ਕੀਤਾ ਗਿਆ ਹੈਗਾ ਤੇ ਆਪਣੇ ਚੈਨਲ ਨੂੰ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਇਨਵਾਈਟ ਕੀਤਾ ਗਿਆ। ਸਾਰੀ ਆਪਾਂ ਕਵਰੇਜ ਕਰਾਂਗੇ ਤੇ ਦਿਖਾਵਾਂਗੇ ਕਿ ਕੰਪਨੀ ਵੱਲੋਂ ਇੱਥੇ ਕਿਸਾਨਾਂ ਦੇ ਪਰਿਵਾਰਾਂ ਦੇ ਲਈ ਕੀ ਕੀ ਪ੍ਰਬੰਧ ਕੀਤੇ ਗਏ ਨੇ। ਖਾਸ ਕਰਕੇ ਬੱਚਿਆਂ ਦੇ ਮਨੋਰੰਜਨ ਲਈ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਨੇ, ਚਾਹ ਪਾਣੀ ਦਾ ਵਧੀਆ ਪ੍ਰਬੰਧ ਹੈਗਾ ਤੇ ਮਨੋਰੰਜਨ ਦੇ ਨਾਲ ਨਾਲ ਕੰਪਨੀ ਵੱਲੋਂ ਇੱਥੇ ਆਏ ਕਿਸਾਨ ਭਰਾਵਾਂ ਨੂੰ ਜਿਹੜਾ ਫਸਲਾਂ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ ਬਾਰੇ ਤੇ ਅਗਲੇ ਸਮੇਂ ਦੇ ਵਿੱਚ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਉਹਨਾਂ ਬਾਰੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਾਣਕਾਰੀ ਦਿੱਤੀ ਜਾ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਪਨੀ ਦੀਆਂ ਜਿਹੜੀਆਂ ਤਕਨੀਕਾਂ ਆ ਰਹੀਆਂ ਨੇ ਉਹਨਾਂ ਬਾਰੇ ਕਿਸਾਨ ਭਰਾਵਾਂ ਨੂੰ ਪਹਿਲਾਂ ਹੀ ਦੱਸਿਆ ਜਾ ਰਿਹਾ। ਮੇਰੇ ਪਿੱਛੇ ਤੁਸੀਂ ਜਿਹੜਾ ਵਿਊ ਦੇਖ ਰਹੇ ਹੋ, ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਹੈਗਾ syngenta ਕੰਪਨੀ ਵੱਲੋਂ ਤੇ ਸਾਰਾ ਤੁਹਾਨੂੰ ਜਿਹੜਾ ਇਹ ਮੇਲਾ ਆਪਾਂ ਦਿਖਾਵਾਂਗੇ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਮਕਸਦ ਹੈਗਾ ਜਿਹੜੇ ਇਦਾਂ ਦੇ ਪਰਿਵਾਰਕ ਮੇਲੇ ਕਰਾਉਣ ਦਾ, ਤੇ ਮੇਲੇ ਦੇ ਵਿੱਚ ਆਏ ਹੋਏ ਪਰਿਵਾਰਾਂ ਨਾਲ, ਕਿਸਾਨ ਭਰਾਵਾਂ ਨਾਲ, ਬੱਚਿਆਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਸਾਰੇ ਇਸੇ ਤਰ੍ਹਾਂ ਜੁੜੇ ਰਹੋ। ਵੀਡੀਓ ਨੂੰ ਦੇਖਣ ਵਾਲੇ ਸਾਰੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਜੋ ਤੁਹਾਨੂੰ ਦਿਖਾਉਣੇ ਆ ਜੀ ਮੇਲੇ ਦਾ ਪੂਰਾ ਮਾਹੌਲ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਹਿਲਾਂ ਆਪਾਂ ਦੱਸਿਆ ਹੈਗਾ ਕਿ ਜਿਹੜਾ ਅੱਜ ਆਪਣੇ ਪਿੰਡ ਭਲਾਈਆਣਾ ਵਿਖੇ syngenta ਕੰਪਨੀ ਵੱਲੋਂ ਇੱਕ ਪਰਿਵਾਰਕ ਮੇਲਾ ਰੱਖਿਆ ਗਿਆ ਹੈਗਾ। ਆਪਾਂ ਅਕਸਰ ਦੇਖਦੇ ਹਾਂ ਕਿ ਕੰਪਨੀਆਂ ਵੱਲੋਂ ਜਿਹੜੇ ਸੈਮੀਨਾਰ, ਕਿਸਾਨ ਮੇਲੀਆਂ, ਮੀਟਿੰਗਾਂ ਤਾਂ ਕਰਵਾਈਆਂ ਜਾਂਦੀਆਂ ਨੇ, ਪਰ syngenta ਕੰਪਨੀ ਵੱਲੋਂ ਇਹ ਬਹੁਤ ਸੋਹਣਾ ਨਿਵੇਕਲਾ ਉਪਰਾਲਾ ਕੀਤਾ ਗਿਆ। ਆਪਣੇ ਨਾਲ ਕੰਪਨੀ ਤੋਂ ਨੁਮਾਇੰਦੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਰਮਨਦੀਪ ਜੀ ਖੜੇ ਨੇ, ਇਹਨਾਂ ਤੋਂ ਪੁੱਛਦੇ ਹੈਗੇ ਆ ਕਿ ਜਿਹੜਾ ਇਹ ਪਰਿਵਾਰਕ ਮੇਲਾ ਕਰਵਾਉਣ ਦਾ ਕੀ ਮਕਸਦ ਹੈਗਾ। ਇੱਥੇ ਦੂਰੋਂ ਦੂਰੋਂ ਬਹੁਤ ਜ਼ਿਲ੍ਹਿਆਂ ਤੋਂ ਜਿਹੜੇ ਪਰਿਵਾਰ ਆਏ ਨੇ, ਜਿਹੜੇ syngenta ਕੰਪਨੀ ਦੇ ਨਾਲ ਜੁੜੇ ਹੋਏ ਨੇ ਤੇ ਵਧੀਆ ਜਿਹੜੀ ਖੇਤੀ ਕਰਦੇ ਨੇ। ਸਰ ਸਤਿ ਸ਼੍ਰੀ ਅਕਾਲ ਜੀ, ਯੰਗ ਫਾਰਮਰ ਚੈਨਲ ਤੇ ਸਵਾਗਤ ਹੈ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। Thank you, thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਪਹਿਲਾਂ ਸਰ ਆਪਣੇ ਬਾਰੇ ਦੱਸੋ ਜੀ, ਕੀ ਆਪਣੀ ਪ੍ਰੋਫਾਈਲ ਹੈਗੀ ਹੈ ਹਨਾ ਕੰਪਨੀ ਦੀ?
ਹਾਂ, ਮੇਰਾ ਨਾਮ ਰਮਨਦੀਪ ਸਿੰਘ ਹੈ।
ਹਾਂਜੀ।
ਮੈਂ syngenta ਦੇ ਵਿੱਚ ਬਤੌਰ ਇੱਕ ਬਿਜ਼ਨਸ ਮੈਨੇਜਰ ਕੰਮ ਕਰ ਰਿਹਾ।
ਜੀ ਸਰ।
ਮੈਨੂੰ syngenta ਦੇ ਵਿੱਚ ਤਕਰੀਬਨ 10 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ।
ਹਾਂਜੀ। ਹਾਂਜੀ।
ਮੈਂ ਇਹਦੇ ਵਿੱਚ 7 ਜ਼ਿਲ੍ਹੇ ਦੇਖ ਰਿਹਾ, ਜਿਹਦੇ ਵਿੱਚ ਮੈਂ syngenta ਦਾ ਕੰਮ ਸਾਂਭ ਰਿਹਾ। ਮੇਰੇ ਨਾਲ ਮੇਰੇ 10 ਟੈਟਰੀ ਮੈਨੇਜਰ ਨੇ, ਟੀਮ ਨੇ, ਅਸੀਂ ਕੰਮ ਕਰ ਰਹੇ ਨੇ syngenta ਦੇ ਪ੍ਰੋਡਕਟ ਫਾਰਮਰ ਤੱਕ ਲੈ ਕੇ ਜਾਣ ਵਿੱਚ, ਤੇ ਫਾਰਮਰ ਨੂੰ ਜੋ ਟਾਈਮ ਸਿਰ ਜ਼ਰੂਰਤ ਹੁੰਦੀ ਹੈ ਉਹੋ ਜਿਹੀ ਗਾਈਡਲਾਈਨ ਦਿੰਦੇ ਹਾਂ ਜਿਹਦੇ ਨਾਲ ਉਹਦੀ ਫਸਲ ਦਾ ਝਾੜ ਵੱਧ ਸਕੇ।
ਜੀ ਜੀ। ਹਾਂਜੀ। ਹੂੰ। ਸਰ ਜਿੱਦਾਂ syngenta ਕੰਪਨੀ ਹੈ ਹਨਾ, ਉਹਨਾਂ ਮੋਹਰੀ ਕੰਪਨੀਆਂ ਦੇ ਵਿੱਚ ਆਉਂਦੀ ਹੈ, ਜਿਹਦੇ ਪ੍ਰੋਡਕਟ ਬਾਈ ਨੇਮ ਕਿਸਾਨ ਜਾਣਦੇ ਨੇ, ਹਨਾ, ਲੰਮੇ ਸਮੇਂ ਤੋਂ ਕਿਸਾਨਾਂ ਦਾ ਵਿਸ਼ਵਾਸ ਬਣਿਆ ਹੋਇਆ। ਪਹਿਲਾਂ ਵੀ ਕੰਪਨੀ ਵੱਲੋਂ ਵੱਖ-ਵੱਖ ਮੀਟਿੰਗਾਂ ਕਰਵਾਈਆਂ ਜਾਂਦੀਆਂ ਨੇ। ਜਿਹੜਾ ਇਦਾਂ ਦਾ ਫੰਕਸ਼ਨ ਰੱਖਿਆ ਗਿਆ ਹੈਗਾ, ਆਪਾਂ ਦੇਖਦੇ ਹਾਂ ਬਹੁਤ ਕਿਸਾਨ ਆ ਰਹੇ ਨੇ, ਆਪਣੇ ਪਰਿਵਾਰਾਂ ਨਾਲ ਆ ਰਹੇ ਨੇ, ਬੱਚਿਆਂ ਨਾਲ ਆ ਰਹੇ ਨੇ, ਤਾਂ ਕੰਪਨੀ ਦਾ ਕੀ ਮਕਸਦ ਹੈਗਾ ਜੀ ਇਹ ਪ੍ਰੋਗਰਾਮ ਕਰਵਾਉਣ ਦਾ?
ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਕਿ ਇੱਕ ਨਵਾਂ ਜੋ ਚੀਜ਼ ਦੇਖਣ ਨੂੰ ਮਿਲਦੀ ਹੈ, ਕੀ ਹੈ ਕਿ ਕੁਝ ਚੀਜ਼ ਨੂੰ ਆਪਾਂ ਅੱਗੇ ਲੈ ਕੇ ਜਾਂਦੇ ਹਾਂ, ਉਹਦੇ ਵਿੱਚ ਪਰਿਵਾਰ ਦਾ ਸਹਿਯੋਗ ਹੁੰਦਾ।
ਹਾਂਜੀ। ਜੀ ਸਰ।
ਜਿਵੇਂ syngenta ਵਾ, ਇੱਕ ਪਰਿਵਾਰ ਆ, ਉਹਦੇ ਵਿੱਚ ਸਾਰੇ ਕੰਮ ਕਰਨ ਵਾਲੇ, ਉਹਨੂੰ ਵਰਤਣ ਵਾਲੇ ਇੱਕ ਪਰਿਵਾਰ ਆ।
ਹਾਂਜੀ।
ਉਸੇ ਤਰੀਕੇ ਨਾਲ ਅਸੀਂ ਅੱਜ ਦਾ ਜਿਹੜਾ ਇਹ ਕੰਸੈਪਟ ਲਿਆ ਸੀ ਖੁਸ਼ੀਆਂ ਦਾ ਮੇਲਾ, ਜਿਹੜਾ ਪਰਿਵਾਰ ਨਾਲ ਸਾਂਝਾ ਕਰਾਂਗੇ।
ਹਾਂਜੀ। ਜੀ।
ਕੀ ਕਿ ਜਿਹੜੀ ਸਾਡੀ axial ਦਵਾਈ ਹੈ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਲੀ, ਉਸ ਦਾ ਟਾਈਮ ਸੀਗਾ, ਉਹਨੂੰ ਕਿਸ ਤਰੀਕੇ ਨਾਲ ਅਸੀਂ ਫਾਰਮਰ ਤੱਕ ਲੈ ਕੇ ਜਾਣਾ।
ਹੂੰ। ਹੂੰ।
ਪਲੱਸ ਇਸ ਜਿਹੜਾ ਮੇਲੇ ਨੂੰ ਆ, ਇੱਕ ਜਿਹੜੀ ਰੀਤ ਸੀ ਟੁੱਟ ਰਹੀ ਹੈ ਪੰਜਾਬ ਦੇ ਵਿੱਚ ਮੇਲਿਆਂ ਦੀ, ਬੱਚੇ ਜੋ ਖੇਡਦੇ ਸੀਗੇ, ਗੇਮਾਂ ਖੇਡਦੇ ਸੀ, ਉਹ ਰੀਤ ਟੁੱਟ ਰਹੀ ਹੈ।
ਹਾਂਜੀ।
ਇੱਕ ਦੁਬਾਰਾ ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਰੀਤ ਨੂੰ।
ਹੂੰ।
ਅੱਗੇ ਆਮ ਹੁੰਦਾ ਸੀ ਇਸ ਦਿਨਾਂ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਮੇਲੇ ਚੱਲ ਪੈਂਦੇ ਸੀ, ਕੋਈ ਝੂਲੇ ਵਾਲੇ ਆ ਗਏ, ਕੋਈ ਗੇਮ ਵਾਲੇ ਆ ਗਏ, ਨਿਸ਼ਾਨੇਬਾਜ਼ੀ ਵਾਲੇ ਆ ਗਏ, ਇਸ ਤਰੀਕੇ ਦਾ ਮਾਹੌਲ ਬਣ ਜਾਂਦਾ ਸੀ ਪਿੰਡ ਦੇ ਵਿੱਚ, ਠੀਕ ਹੈ, ਜਿਹਦੇ ਨਾਲ ਬੱਚਿਆਂ ਨੂੰ ਉਤਸ਼ਾਹਿਤ ਮਿਲਦਾ ਸੀ, ਗੇਮਾਂ ਲਈ ਮਿਲਦਾ ਸੀਗਾ, ਇੱਕ ਮਾਹੌਲ ਮਿਲਦਾ ਸੀ, ਘਰਦਿਆਂ ਨੂੰ ਬਾਹਰ ਨਿਕਲਣ ਦਾ ਮੌਕਾ ਮਿਲਦਾ ਸੀ, ਜਿਹਦੇ ਨਾਲ ਕੋਈ ਚੀਜ਼ਾਂ ਦੇਖਦੇ ਆ ਮੇਲੇ ਦੇ ਵਿੱਚ, ਕੁਝ ਚੀਜ਼ਾਂ ਖਰੀਦਦੇ ਨੇ।
ਜੀ। ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਉਸੇ ਤਰੀਕੇ ਨਾਲ ਅਸੀਂ ਇੱਥੇ ਬਿਊਟੀ ਪਾਰਲਰ ਆ, ਬਿਊਟੀਸ਼ਨ ਦਾ ਇੱਕ ਰੱਖਿਆ ਵਾ ਅਤੇ ਬੱਚਿਆਂ ਲਈ ਗੇਮਸ ਰੱਖੀਆਂ ਨੇ ਇੰਜੋਏ ਕਰਨ ਵਾਸਤੇ।
ਹਾਂਜੀ। ਹੂੰ। ਜੀ।
ਜੋ ਕਿਸਾਨ ਵੀਰ ਆ ਉਹਨਾਂ ਵਾਸਤੇ ਜਾਣਕਾਰੀ ਵਾਸਤੇ ਲਾਏ ਨੇ ਕਿ ਫਸਲ ਦੀ ਜਾਣਕਾਰੀ ਕਿਵੇਂ ਆ। ਡਿਜੀਟਲ ਦਾ ਕਾਊਂਟਰ ਲਗਾਇਆ ਕਿ ਡਿਜੀਟਲ ਤਰੀਕੇ ਨਾਲ ਕਿਸੇ ਤਰੀਕੇ ਨਾਲ ਮੂਵ ਹੋ ਸਕਦਾ ਫਾਰਮਰ, ਉਹਨੂੰ ਬੈਨੀਫਿਟ ਕਿਵੇਂ ਮਿਲ ਸਕਦੇ ਨੇ ਡਿਜੀਟਲ ਨਾਲ।
ਹੂੰ। ਜੀ ਸਰ। ਹੂੰ।
ਪਲੱਸ ਰਿਸਕ ਲੈਬ ਆ ਜਿਹੜੀ ਕਿ ਇਸ ਟਾਈਮ ਦੇ ਵਿੱਚ ਯੁੱਗ ਕਿਹੜਾ ਚੇਂਜ ਹੋਇਆ, ਉਹ 'ਚ ਕਿ ਗੁੱਲੀ ਡੰਡਾ ਬਹੁਤ ਭਿਅੰਕਰ ਸਮੱਸਿਆ ਵਾ, ਫਾਰਮਰ ਤੋਂ ਕੰਟਰੋਲ ਨਹੀਂ ਹੁੰਦੀ।
ਸਮੱਸਿਆ ਹੈ।
ਉਹ ਰਿਸਕ ਲੈਬ ਅਸੀਂ ਇੱਕ ਕਾਊਂਟਰ ਲਗਾਇਆ ਜਿੱਥੇ ਦੱਸਦਾ ਕਿ ਤੁਸੀਂ ਆਪਦੇ ਸੀਜ਼ਨ ਤੋਂ ਪਹਿਲਾਂ ਮਤਲਬ ਕਿ ਰਿਸਕ ਟੈਸਟ ਦਾ ਕੀ ਹੈ ਕਿ ਤੁਰੰਤ ਤੁਸੀਂ ਇਹਦਾ ਰਿਜ਼ਲਟ ਲਓ, ਉਸ 'ਤੇ ਸਪਰੇਅ ਕਰੋ, ਉਹਦਾ ਕੀ ਬੈਨੀਫਿਟ ਮਿਲੂਗਾ ਸਾਨੂੰ, ਉਹ ਸਾਰਾ ਸਮਝਾ ਰਹੇ ਹਾਂ ਇਸ ਕਾਊਂਟਰ ਦੇ ਉੱਤੇ ਅਸੀਂ।
ਹੂੰ। ਹੂੰ। ਜੀ। ਹੂੰ।
ਇਹ ਚੀਜ਼ ਕੰਸੈਪਟ ਸੀ ਕਿ ਇੱਕ ਛੱਤ ਥੱਲੇ ਸਾਰੀ ਚੀਜ਼ਾਂ ਮਿਲ ਜਾਣ, ਬੱਚਿਆਂ ਵਾਸਤੇ ਵੀ, ਕਿਸਾਨ ਵਾਸਤੇ ਵੀ।
ਠੀਕ ਹੈ ਜੀ। ਓਕੇ। ਜਿਵੇਂ ਸਰ ਤੁਸੀਂ ਗੱਲ ਕੀਤੀ ਹੈ ਨਾ, ਗੁੱਲੀ ਡੰਡੇ ਨੇ ਭਿਆਨਕ ਰੂਪ ਪਿਛਲੇ ਸਮੇਂ ਦੇ ਵਿੱਚ ਲਿਆ, ਆਪਾਂ ਦੇਖਿਆ ਕਿ ਬਹੁਤ ਜਿਹੜੀਆਂ ਚੰਗੀਆਂ ਦਵਾਈਆਂ ਸੀਗੀਆਂ ਉਹਨਾਂ ਦਾ ਵੀ ਜਿਹੜਾ ਅਸਰ ਨਹੀਂ ਹੋਇਆ ਨਾ ਗੁੱਲੀ ਡੰਡੇ ਤੇ।
ਬਿਲਕੁਲ ਬਿਲਕੁਲ
ਅੱਜ ਦੇ ਸਮੇਂ ਦੀ ਗੱਲ ਕਰੀਏ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਆਉਣ ਵਾਲੇ ਸਾਲਾਂ ਦੇ ਵਿੱਚ ਟੈਕਨੀਕ ਆ ਰਹੀਆਂ ਨੇ, syngenta ਵੱਲੋਂ ਜਿਹੜਾ ਗੁੱਲੀ ਡੰਡੇ ਤੇ ਬਾਕੀ ਨਦੀਨਾਂ ਦੇ ਲਈ ਕੀ ਕੀ ਜਿਹੜੇ ਕੈਮੀਕਲ ਆ ਜਾਂ ਆਪਾਂ ਗੱਲ ਕਰੀਏ ਹਰਬੀਸਾਈਡ ਰਿਕਮੈਂਡ ਕੀਤੇ ਜਾ ਰਹੇ ਨੇ ਇੱਥੇ ਕਿਸਾਨਾਂ ਨੂੰ, ਜਿੱਦਾਂ ਡਰੋਨ ਟੈਕਨੋਲੋਜੀ ਦਿਖਾ ਰਹੇ ਹੋ ਤੁਸੀਂ ਹਨਾ, ਜਾਂ ਜਿਹੜੀ ਗੁੱਲੀ ਡੰਡੇ ਦੀ ਸਟੇਜ ਦੱਸ ਰਹੇ ਹੋ, ਬਹੁਤੇ ਕਿਸਾਨਾਂ ਨੂੰ ਸਟੇਜ ਦਾ ਨਹੀਂ ਪਤਾ ਹੁੰਦਾ ਸਪਰੇਅ ਕਿਸ ਸਮੇਂ ਕਰਨੀ ਆ।
ਬਿਲਕੁਲ ਬਿਲਕੁਲ
ਆਪਣੇ ਏਰੀਏ ਦੇ ਵਿੱਚ ਜੇ ਗੱਲ ਕਰੀਏ, ਜਿਹੜੀ ਸਪਰੇਅ ਹੈਗੀ ਆ ਉਹ ਦੋ ਪਾਣੀਆਂ ਤੋਂ ਬਾਅਦ ਕੀਤੀ ਜਾਂਦੀ ਹੈ ਹਨਾ, ਜਿੱਦਾਂ ਟੌਪਿਕ ਸਪਰੇਅ ਹੁੰਦੀ ਸੀਗੀ।
ਬਿਲਕੁਲ ਬਿਲਕੁਲ
ਹੁਣ ਤੁਸੀਂ ਕਿਸਾਨਾਂ ਨੂੰ ਕਿਵੇਂ ਅਵੇਅਰ ਕਰ ਰਹੇ ਹੋ ਕਿ ਨਵੀਂ ਟੈਕਨੀਕ ਦੇ ਨਾਲ ਕਿਸ ਸਮੇਂ ਤੇ ਸਪਰੇਅ ਕਰਨੀ ਚਾਹੀਦੀ ਹੈ?
ਬਿਲਕੁਲ ਸਹੀ ਹੈ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਇਹ 'ਚ ਕੀ ਹੈ ਕਿ ਆਪਾਂ ਦੇਖਦੇ ਹਾਂ ਕਿ ਜਿਉਂ-ਜਿਉਂ ਯੁੱਗ ਚੇਂਜ ਹੋ ਰਿਹਾ, ਟਾਈਮ 'ਚ ਤਬਦੀਲੀਆਂ ਆ ਰਹੀਆਂ ਨੇ, ਫਾਰਮਰ ਵੀ ਅਵੇਅਰ ਹੋ ਰਿਹਾ, ਉਸੇ ਤਰੀਕੇ ਨਾਲ syngenta ਵੀ ਤੁਹਾਨੂੰ ਪਤਾ ਇੱਕ ਖੋਜ ਆਧਾਰਿਤ ਕੰਪਨੀ ਆ ਕਿ ਦਵਾਈ ਕਿਸਾਨ ਦੀ ਜ਼ਰੂਰਤ ਨੂੰ ਦੇਖਦੇ ਹੋਏ ਨਵੀਂ ਤੋਂ ਨਵੀਂ ਦਵਾਈ ਲੈ ਕੇ ਆਉਂਦੀ ਹੈ ਮਾਰਕੀਟ 'ਚ, ਕੈਮੀਕਲ ਲੈ ਕੇ ਆਉਂਦੀ ਹੈ, ਇੱਕ ਸੋਚ ਨਵੀਂ ਲੈ ਕੇ ਆਉਂਦੀ ਹੈ syngenta, ਜਿਹਦੇ ਨਾਲ ਉਹਦੇ ਝਾੜ 'ਚ, ਉਹਦੀ ਪੈਦਾਵਾਰ 'ਚ, ਉਹਦੀ ਇਨਕਮ 'ਚ ਵਾਧਾ ਹੋ ਸਕੇ।
ਹਾਂਜੀ। ਹੂੰ ਹਾਂਜੀ। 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 ਵਾਧਾ ਹੁੰਦਾ। ਹੂੰ
ਉਹਦੇ ਵਾਸਤੇ ਜਿਵੇਂ ਸਟਾਰਟਿੰਗ ਦੇ ਵਿੱਚ ਸੀਗੀ, ਪਹਿਲਾਂ ਆਪਾਂ ਨੂੰ ਦਿੱਕਤ ਸੀਗੀ ਤੇ ਟੌਪਿਕ ਲੈ ਕੇ ਆਉਂਦਾ syngenta ਨੇ, ਉਹਨੇ ਬਹੁਤ ਵਧੀਆ ਕੰਮ ਕੀਤਾ ਟੌਪਿਕ ਨੇ, ਆਪਾਂ ਨੂੰ ਗੁੱਲੀ ਡੰਡਾ ਮਾਰਿਆ, ਝਾੜ ਵਧਾਇਆ।
ਹਾਂਜੀ। ਹਾਂਜੀ। ਹੂੰ
ਉਸ ਤੋਂ ਬਾਅਦ ਥੋੜ੍ਹੀ ਸਮੱਸਿਆ ਆਉਣ ਲੱਗ ਗਈ, ਰਜਿਸਟੈਂਸ ਆ ਗਈ, ਕਿਉਂਕਿ ਅਦਰ ਕੈਮੀਕਲ ਬਾਜ਼ਾਰ 'ਚ ਆਉਣ ਲੱਗ ਗਿਆ, ਉਹਦਾ ਕੋਈ ਯੂਜ਼ ਵੱਧ ਗਿਆ, ਉਹ ਆਪਾਂ ਕੁਛ ਓਵਰਡੋਜ਼ 'ਤੇ ਚਲੇ ਗਏ, ਜਿਹਦੇ ਨਾਲ ਬੂਟੇ ਨੇ ਗੁੱਲੀ ਡੰਡੇ ਦੇ ਵਿੱਚ ਰਜਿਸਟੈਂਸ ਆ ਗਈ, ਅਮਲੀਪਨ ਆ ਗਿਆ, ਜੋ ਕੰਟਰੋਲ ਹੋਣੋਂ ਹਟ ਗਿਆ।
ਹਾਂਜੀ। ਹੂੰ ਹਾਂਜੀ।
ਫਿਰ ਅਸੀਂ ਨਵਾਂ ਉਤਪਾਦ ਲੈ ਕੇ ਆਂਦਾ axial, ਜੋ ਹੁਣ ਚੱਲ ਰਿਹਾ ਸਾਡਾ 11 ਸਾਲਾਂ ਤੋਂ ਮਾਰਕੀਟ ਦੇ ਵਿੱਚ ਹੈ ਅਤੇ ਪ੍ਰੋਪਰ ਕੰਮ ਕਰ ਰਿਹਾ, ਬਹੁਤ ਵਧੀਆ।
ਹੂੰ ਹਾਂਜੀ।
ਮੈਂ ਇਸ ਏਰੀਏ ਦੀ ਗੱਲ ਕਰੀਏ ਤਾਂ axial ਦੀ ਸਪਰੇਅ ਨਾਲ ਗੁੱਲੀ ਡੰਡਾ ਬਹੁਤ ਵਧੀਆ ਕੰਟਰੋਲ ਹੋ ਰਿਹਾ, ਠੀਕ ਹੈ।
ਜੀ।
ਉਹਦਾ ਕੀ ਹੈ, ਸਟੇਜ ਕੀ ਹੈ, ਜਦੋਂ ਗੁੱਲੀ ਡੰਡਾ ਆਪਣਾ 2 ਤੋਂ ਲੈ ਕੇ 3 ਪੱਤਿਆਂ ਦਾ ਹੋ ਗਿਆ, ਉਸ ਟਾਈਮ 'ਤੇ ਆਪਾਂ ਸਪਰੇਅ ਕਰਾਂਗੇ ਤਾਂ ਵਧੀਆ ਕੰਟਰੋਲ, ਅੱਛੇ ਤਰੀਕੇ ਨਾਲ ਕੰਟਰੋਲ ਹੋ ਜਾਂਦਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਕੀ ਹੈ ਕਿ ਗੁੱਲੀ ਡੰਡਾ ਜਦੋਂ ਵੱਧ ਜਾਂਦਾ, ਇਹ ਸਮਝਾ ਰਿਹਾ ਇਸ ਮੇਲੇ ਦੇ ਵਿੱਚ, ਉਹ ਥੱਲੇ ਨਿਚਲੇ ਪਾਸੇ ਉਹਦੀ ਗੰਢ ਬਣ ਜਾਂਦੀ ਹੈ, ਇੱਕ ਵਾਰੀ ਦਬੂਗਾ ਫਿਰ ਫੁੱਟਦਾ ਰਹਿੰਦਾ।
ਜੀ। ਹੂੰ ਹਾਂਜੀ। ਫਿਰ ਦੁਬਾਰਾ ਫੋਟੋ।
ਮਤਲਬ ਇਹ ਕੰਸੈਪਟ ਨਹੀਂ ਚਾਹੀਦਾ ਕਿਸਾਨ ਵੀਰ ਨੂੰ ਕਿ ਦੂਜੇ ਪਾਣੀ 'ਤੇ ਹੀ ਕਰਨਾ, ਉਹ ਗੁੱਲੀ ਡੰਡੇ ਦੀ ਸਟੇਜ ਦੇਖੇ, ਉਹ ਸਟੇਜ ਮੁਤਾਬਿਕ ਸਪਰੇਅ ਕਰੇ ਜਿਹਦਾ ਉਹਦਾ ਬੈਨੀਫਿਟ ਲਿਆ ਜਾਵੇ।
ਹਾਂਜੀ। ਓਕੇ। ਜੀ ਸਰ।
ਕਈ ਏਰੀਏ ਦੇ ਵਿੱਚ ਸਮੱਸਿਆ ਆ ਰਹੀ ਹੈ, ਕੋਈ ਦਵਾਈਆਂ ਕੰਮ ਨਹੀਂ ਕਰ ਰਹੀਆਂ ਜਾਂ ਕੋਈ ਬਰੋਡਕਾਸਟ ਹੋਰ ਦਵਾਈਆਂ 'ਤੇ ਜਾ ਰਿਹਾ। ਸਾਡੀ ਸੋਚ ਹੈ ਕਿ ਅਗਲੇ ਟਾਈਮ ਦੇ ਵਿੱਚ ਇੱਕ ਨਵੀਂ ਵੀ ਦਵਾਈ ਦੇਵਾਂਗੇ ਅਸੀਂ, ਨਵੀਂ ਇੱਕ ਕੈਮੀਕਲ ਲੈ ਕੇ ਆਵਾਂਗੇ ਜਿਹਦੇ ਨਾਲ ਇੱਕ ਸਪਰੇਅ ਨਾਲ ਹੀ ਹੱਲ ਹੋਊਗਾ, ਉਹ ਵੀ ਲੈ ਕੇ ਆ ਰਹੇ ਹਾਂ।
ਹਾਂਜੀ। ਜੀ। ਹੂੰ ਜੀ।
ਆਪਣੇ ਏਰੀਏ ਵਿੱਚ ਅੱਜ ਦਾ ਜਿਹੜਾ ਸਭ ਤੋਂ ਵਧੀਆ ਟਾਈਮ ਅਤੇ ਸਭ ਤੋਂ ਵਧੀਆ ਪ੍ਰੋਡਕਟ ਹੈ ਉਹ axial ਹੀ ਹੈ, ਵਧੀਆ ਰਿਜ਼ਲਟ।
axial ਜਿਹੜਾ ਵਧੀਆ ਰਿਜ਼ਲਟ ਦੇ ਰਿਹਾ ਹੈ ਨਾ। ਇੱਕ ਸਾਰਾ ਡੁਪਲੀਕੇਸੀ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜਦੋਂ ਵੀ ਕੋਈ ਕੰਪਨੀ ਖੋਜ ਕਰਦੀ ਹੈ, ਜਿਵੇਂ syngenta ਵੱਲੋਂ ਨਵਾਂ ਪ੍ਰੋਡਕਟ ਆਉਂਦਾ ਹੈ ਨਾ, ਬਾਈ ਨੇਮ ਵਿਕਦਾ ਹੈਗਾ। ਜਿਹੜੀਆਂ ਬਾਕੀ ਕੰਪਨੀਆਂ ਹੈਗੀਆਂ ਸੇਮ ਡਿਜ਼ਾਈਨ ਸੇਮ ਟੈਕਨੀਕਲ ਜਿਹੜਾ ਉਹ ਬਾਜ਼ਾਰ ਦੇ ਵਿੱਚ ਲੈ ਕੇ ਆਉਂਦੀਆਂ ਨੇ, ਨਾਮ ਵੀ ਕਾਪੀ ਕੀਤੇ ਹੁੰਦੇ ਨੇ। ਦੁਕਾਨਦਾਰਾਂ ਵੱਲੋਂ ਕਿਸਾਨਾਂ ਨੂੰ ਇਹੀ ਕਿਹਾ ਜਾਂਦਾ ਵੀ ਉਹਦੇ ਵਰਗਾ ਰਿਜ਼ਲਟ ਆ, ਰੇਟ ਉਹਦੇ ਨਾਲ ਅੱਧਾ ਹੈਗਾ ਹੈ ਨਾ, ਤੁਸੀਂ ਇਹਦੀ ਜਿਹੜੀ ਸਪਰੇਅ ਕਰੋ। ਇੱਕ ਸਾਲ ਸਪਰੇਅ ਹੁੰਦੀ ਆ, ਉਸ ਤੋਂ ਬਾਅਦ ਕੀ ਹੁੰਦਾ ਹੈਗਾ ਕਿ ਜਿਹੜੀ ਡੋਜ਼ ਆ ਉਹ ਨਕਲੀ ਦਵਾਈਆਂ ਦੀ ਵਧਾ ਦਿੱਤੀ ਜਾਂਦੀ ਆ, ਜਿਵੇਂ ਕਿ ਟੌਪਿਕ ਦੇ ਨਾਲ ਹੋਇਆ ਹੈਗਾ ਹੈ ਨਾ, ਕਿ ਅੱਜ ਕੱਲ੍ਹ 4-4 5-5 ਪੁੜੀਆਂ ਵੀ ਲੋਕ ਢੋਲੀ ਦੀਆਂ ਪਾ ਰਹੇ ਆ, ਪਰ ਫਿਰ ਵੀ ਰਿਜ਼ਲਟ ਨਹੀਂ ਆਇਆ ਹੈਗਾ।
ਬਿਲਕੁਲ
ਡੁਪਲੀਕੇਸੀ ਨੂੰ ਰੋਕਣ ਦੇ ਲਈ ਜਾਂ ਤੁਹਾਡੇ ਪ੍ਰੋਡਕਟ ਦੀ ਸਹੀ ਪਛਾਣ ਦੇ ਲਈ ਕੰਪਨੀ ਵੱਲੋਂ ਕੀ ਉਪਰਾਲੇ ਕੀਤੇ ਜਾਂਦੇ ਨੇ ਕਿ ਕਿਸਾਨ ਭਰਾ ਦੁਕਾਨ 'ਤੇ ਜਾਣ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਪ੍ਰੋਡਕਟ ਆ ਜਿਹੜਾ ਉਹ syngenta ਦਾ ਹੀ ਹੋਵੇਗਾ?
ਬਿਲਕੁਲ। ਇਸੇ ਤਰ੍ਹਾਂ ਨਾ ਅਸੀਂ ਟਾਈਮ ਟੂ ਟਾਈਮ ਇੱਕ ਤਾਂ ਅਵੇਅਰਨੈਸ ਕੈਂਪ ਲਗਾਉਂਦੇ ਰਹਿੰਦੇ, ਜਿਵੇਂ ਅੱਜ ਲਗਾਇਆ ਅਵੇਅਰਨੈਸ ਕੈਂਪ।
ਹਾਂਜੀ।
ਉਸ ਤੋਂ ਇਲਾਵਾ ਕਿ ਅਸੀਂ ਪੈਕਿੰਗ ਦੱਸਦੇ ਹਾਂ, ਜਿਵੇਂ ਨੈਕਸਾਡੋਲ ਆਪਣੀ axial ਦੀ ਪੈਕਿੰਗ ਚੇਂਜ ਕੀਤੀ ਅਸੀਂ।
ਹੂੰ ਹਾਂਜੀ।
axial ਦੀ ਪੈਕਿੰਗ ਚੇਂਜ ਕਰਨ ਦਾ ਕੀ ਮਕਸਦ ਹੈ ਕਿ ਲੋਕਾਂ ਨੂੰ ਅਵੇਅਰ ਕਰਾਈਏ ਕਿ ਨਵੀਂ ਅਤੇ ਜਿਹੜੀ axial ਹੈ syngenta ਹੀ ਦੇ ਰਹੀ ਹੈ ਸਹੀ, ਜੋ ਟੈਕਨੋਲੋਜੀ syngenta ਦੇ ਸਕਦੀ ਹੈ ਉਹ syngenta ਹੀ ਦੇ ਸਕਦੀ ਹੈ।
ਹੂੰ
ਉਸ ਤੋਂ ਇਲਾਵਾ ਅਸੀਂ ਡਿਜੀਟਲ ਪਲੇਟਫਾਰਮ ਕਈ ਸਟਾਰਟ ਕੀਤੇ ਨੇ।
ਜੀ।
ਡਿਜੀਟਲ ਦੇ ਵਿੱਚ ਕੀ ਹੈ, ਕ੍ਰੋਪ ਵਾਈਜ਼ ਗਰੋਵਰ ਐਪ ਆ ਸਾਡੀ, ਜੋ ਸਕੈਨ ਕਰਕੇ ਪ੍ਰੋਡਕਟ ਨਾ ਤੇ ਪੁਆਇੰਟ ਅਰਨ ਕਰਦਾ ਹੈ, ਨਾਲੇ ਨਕਲੀ ਅਸਲੀ ਦੋਨਾਂ ਦੀ ਪਛਾਣ ਕਰ ਸਕਦਾ ਉਹ।
ਹਾਂਜੀ। ਹਾਂਜੀ। ਜੀ ਜੀ।
ਇਸ ਜਿਹੜੀ ਐਪ ਦਾ ਮਕਸਦ ਇਹੀ ਹੈ ਕਿ ਨਾਲੇ ਤਾਂ ਪੁਆਇੰਟ ਸਕੈਨ ਕਰੂਗਾ ਉਹ, ਉਹਨੂੰ ਪੁਆਇੰਟ ਕੁਛ ਅਰਨ ਹੋਣਗੇ, ਠੀਕ ਹੈ।
ਹੂੰ। ਹਾਂਜੀ।
ਉਹ ਪੁਆਇੰਟਾਂ ਨਾਲ ਉਹ ਐਮਾਜ਼ੋਨ ਦੇ ਕੋਈ ਵੀ ਗਿਫਟ ਖਰੀਦ ਸਕਦਾ, ਬਾਊਚਰ ਆ ਜਾਣੇ, ਕੋਈ ਵੀ ਚੀਜ਼ ਐਮਾਜ਼ੋਨ ਤੋਂ ਖਰੀਦ ਸਕਦਾ।
ਹੂੰ।
ਉਹਦੇ ਨਾਲ ਨਾਲ ਅਸੀਂ ਇਹਦੇ ਨੂੰ ਲਿੰਕ ਕੀਤਾ ਕੂਪਨ ਸਕੀਮ ਦੇ ਨਾਲ, ਠੀਕ ਹੈ।
ਠੀਕ ਹੈ ਜੀ। ਜੀ।
ਉਹ ਜਿਵੇਂ 30 ਪੁਆਇੰਟਾਂ ਦੇ ਇੱਕ ਕੂਪਨ ਉਹਨਾਂ ਆਟੋਮੈਟਿਕ ਹੀ ਜਨਰੇਟ ਹੋ ਜਾਊਗਾ, ਉਹਦਾ ਹਰ ਮਹੀਨੇ ਅਸੀਂ ਡਰਾ ਕਰਦੇ ਹਾਂ।
ਹਾਂਜੀ।
ਜਿਵੇਂ ਕਿ ਪਟਿਆਲੇ ਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਨਿਕਲਿਆ ਉਹ ਡਰਾ ਦੇ ਵਿੱਚ, ਬਾਘਾ ਪੁਰਾਣਾ ਦੇ ਵਿੱਚ ਇੱਕ ਬਾਈਕ ਨਿਕਲੀ ਆ।
ਜੀ। ਹਾਂਜੀ।
ਛੋਟੇ ਛੋਟੇ ਜੋ ਵੀ ਇਨਾਮ ਨਿਕਲਦੇ ਨੇ, ਉਹ ਤੁਹਾਡੇ ਹੀ ਮੋਬਾਇਲ 'ਤੇ ਮੈਸੇਜ ਆ ਜਾਂਦਾ ਕਿ ਤੁਹਾਨੂੰ ਪੰਜ ਸ਼ੁਰੂ ਕੀਤਾ ਹੋਇਆ ਇਹ ਅਵੇਅਰਨੈਸ ਵਾਸਤੇ।
ਹੂੰ। ਹਾਂਜੀ।
ਨਾਲ ਨਾਲ ਕੀ ਹੈ ਕਿ ਰਿਕੁਐਸਟ ਹੈ ਕਿਸਾਨ ਭਰਾਵਾਂ ਨੂੰ, ਥੋੜ੍ਹੇ ਮੋਟੇ ਲਾਲਚ ਪਿੱਛੇ ਨਾ ਜਾਣ, ਅਸਲੀ ਦਵਾਈ ਲੈਣ, ਪੱਕੇ ਬਿੱਲ 'ਤੇ ਲੈਣ, ਠੀਕ ਹੈ।
ਠੀਕ ਹੈ ਜੀ। ਹਾਂਜੀ। ਜੀ।
ਜੋ ਆਪਣਾ ਜਾਣਕਾਰ ਵਾਲਾ ਅਤੇ ਵਧੀਆ ਰਿਟੇਲਰ ਆ, ਉਸ ਤੋਂ ਹੀ ਦਵਾਈ ਲਈ ਜਾਵੇ ਅਤੇ ਆਪਣੇ ਭਰੋਸੇਯੋਗ ਆ।
ਹੂੰ। ਠੀਕ ਹੈ ਜੀ।
ਮੈਂ 2-4 ਰੁਪਈਆਂ ਦੇ ਲਾਲਚ ਦੇ ਵਿੱਚ ਕਦੇ ਆਪਾਂ ਬਾਹਰ ਚਲੇ ਜਾਂਦੇ ਨਾ, ਉਹ ਚੀਜ਼ਾਂ ਹੁੰਦੀਆਂ ਕਿ ਉਹ ਤੁਹਾਨੂੰ ਗਲਤ ਹੀ ਚੀਜ਼ ਮਿਲੂਗੀ, ਠੀਕ ਹੈ।
ਜੀ। ਹੂੰ। ਗਲਤੀ ਮਿਲੂਗੀ, ਉਹਦੇ 'ਚ ਮਾਰਜਨ ਜ਼ਿਆਦਾ ਹੁੰਦਾ, ਦੁਕਾਨਦਾਰ ਉਹੀ ਰਿਕਮੈਂਡ ਕਰਦਾ।
ਆਪਾਂ ਚਲੇ ਜਾਂਦੇ ਹਾਂ ਕਿ ਹਾਂ, ਉਹੀ ਰਿਕਮੈਂਡ ਕਰਦਾ।
ਸਰ, ਇੱਕ ਜਿੱਦਾਂ ਤੁਸੀਂ axial ਕਹਿ ਰਹੇ ਹੋ ਨਾ, ਜੇ ਇਸ ਸਮੇਂ ਕਿਸਾਨ ਭਰਾ ਨੇ ਕਰਨੀ ਹੈਗੀ ਆ, ਸਹੀ ਡੋਜ਼ ਕਿੰਨੀ ਆ axial ਦੀ ਤੇ ਕਿੰਨਾ ਜਿਹੜਾ ਪਾਣੀ ਆ ਵੱਧ ਤੋਂ ਵੱਧ ਸਪਰੇਅ ਲਈ ਕਿਸਾਨ ਭਰਾ ਯੂਜ਼ ਕਰਨ, ਉਹਦੇ ਬਾਰੇ ਵੀ ਥੋੜ੍ਹਾ ਦੱਸੋ ਜੀ।
ਠੀਕ ਹੈ, ਸਭ ਤੋਂ ਪਹਿਲਾਂ ਨਾ axial ਜਿਹੜੀ ਡੋਜ਼ ਹੈ 400 ml ਪ੍ਰਤੀ ਏਕੜ ਦੀ ਡੋਜ਼ ਹੈ ਕਿ ਜਦੋਂ ਇਹਨੂੰ ਵਰਤਣਾ, gulli danda ਆਪਣਾ 2 ਤੋਂ ਲੈ ਕੇ 4 ਪੱਤਿਆਂ ਦੇ ਅਧੀਨ ਹੋਣਾ ਚਾਹੀਦਾ, ਕਿਉਂਕਿ ਇਹਨੇ ਸਪਰੇਅ ਪੱਤਿਆਂ ਦੇ ਵਿੱਚ ਰਚ ਕੇ ਕੰਮ ਕਰਦੀ ਹੈ।
ਹਾਂਜੀ। ਜੀ। ਹਾਂਜੀ।
ਇਸ ਲਈ ਇਹਦੇ ਵਿੱਚ ਆਪਾਂ ਪਾਣੀ ਕਿਹੜਾ 150 ਲੀਟਰ ਪ੍ਰਤੀ ਏਕੜ ਦਾ ਲਗਾਉਣਾ ਜ਼ਰੂਰੀ ਹੈ। ਪਾਣੀ ਵੀ ਜਦੋਂ ਸਪਰੇਅ ਤੁਸੀਂ ਕਰਨਾ, ਪਾਣੀ ਥੋੜ੍ਹਾ ਗੁਨਗੁਨਾ, ਮਤਲਬ ਆਪਣਾ ਕਹਿ ਦਈਏ ਕਿ ਤਾਜ਼ਾ ਪਾਣੀ ਤਾਜ਼ਾ ਹੋਣਾ ਚਾਹੀਦਾ।
ਹੂੰ। ਤਾਜ਼ਾ ਮੋਟਰ ਦਾ ਪਾਣੀ ਹੋਣਾ ਚਾਹੀਦਾ।
ਕਿਉਂ? ਕਾਰਨ ਕੀ ਹੈ, ਉਹ 'ਚ ਘੋਲ ਵਧੀਆ ਬਣ ਜਾਣਾ, ਠੰਡੇ ਪਾਣੀ ਦੇ ਵਿੱਚ ਘੋਲ ਨਹੀਂ ਬਣ ਪਾਉਣਾ।
ਜੀ। ਜੀ।
ਇਸ ਲਈ ਤਾਜ਼ਾ ਪਾਣੀ ਹੋਊਗਾ ਤਾਂ ਦਵਾਈ ਚੰਗੀ ਤਰ੍ਹਾਂ ਘੁਲ ਜਾਂਦੀ ਹੈ। ਇੱਕ ਐਗਜ਼ਾਮਪਲ ਹੈ, ਜਿਵੇਂ ਖੰਡ ਆ, ਆਪਾਂ ਚਾਸ਼ਨੀ ਬਣਾਉਂਦੇ ਹਾਂ, ਉਹਨੂੰ ਚਾਸ਼ਨੀ ਬਣਾਉਂਦੇ ਹਾਂ ਤਾਂ ਠੰਡੇ ਪਾਣੀ ਦੇ ਵਿੱਚ ਟਾਈਮ ਲੱਗਦਾ ਘੁਲਣ 'ਤੇ ਉਹਨੂੰ।
ਹੂੰ। ਹਾਂਜੀ। ਹਾਂਜੀ। ਜੀ ਜੀ।
ਥੋੜ੍ਹਾ ਗਰਮ ਪਾਣੀ ਹੋਊਗਾ ਤਾਂ ਖੰਡ ਜਲਦੀ ਘੁਲ ਜਾਂਦੀ ਹੈ। ਇਸ ਤਰ੍ਹਾਂ ਕੈਮੀਕਲ ਵੀ ਨਾ ਥੋੜ੍ਹਾ ਪਾਣੀ ਨੋਰਮਲ ਹੋਊਗਾ, ਉਹਦੇ ਵਿੱਚ ਜਲਦੀ ਘੁਲ ਜਾਂਦਾ ਅਤੇ ਜਲਦੀ ਕੰਮ ਕਰਦਾ।
ਠੀਕ ਹੈ ਜੀ। ਹੂੰ। ਕਈ ਵਾਰ ਖੇਤ ਦੇ ਵਿੱਚ ਨਾ ਇੱਦਾਂ ਸਮੱਸਿਆ ਹੁੰਦੀਆਂ ਜੀ, ਜਿਵੇਂ ਹੁਣ ਪਿਛਲੇ ਦਿਨਾਂ ਵਿੱਚ ਸੁੰਡੀ ਦਾ ਅਟੈਕ ਹੋ ਕੇ ਹਟਿਆ ਹੈ ਨਾ, ਕਣਕਾਂ ਕਈ ਵਾਰ ਪੀਲੀਆਂ ਹੁੰਦੀਆਂ, ਕਿਸਾਨ ਕੀ ਕਰਦੇ ਵੀ ਚਲੋ ਅੱਜ ਆਪਾਂ axial ਕਰਨੀ ਹੈ, ਟੋਪਿਕ ਕਰਨੀ ਹੈ, ਵੀ ਇਹਦੇ ਵਿੱਚ ਹੋਰ ਕੋਈ ਮਿਕਸ ਕਰ ਲਈਏ ਹੈ ਨਾ। ਕਈ ਫੰਗੀਸਾਈਡ ਮਿਕਸ ਕਰਦੇ ਨੇ ਜਾਂ ਆਪਾਂ ਮੈਗਨੀਜ਼ ਗੱਲ ਕਰੀਏ, ਜ਼ਿੰਕ ਗੱਲ ਕਰੀਏ, ਵੀ ਕਈ ਹੋਰ ਪ੍ਰੋਡਕਟ ਮਿਕਸ ਕਰਦੇ ਕਿਸਾਨ। ਆਮ ਤੌਰ 'ਤੇ ਆਪਾਂ ਦੇਖਿਆ ਪਿੰਡਾਂ ਦੇ ਵਿੱਚ ਕਿ ਜਿਹੜੀ herbicide ਦੇ ਵਿੱਚ ਹੋਰ ਪ੍ਰੋਡਕਟ ਆਪਾਂ ਮਿਕਸ ਕਰ ਸਕਦੇ ਹਾਂ ਜਾਂ ਕਿਹੜਾ ਕਰ ਸਕਦੇ ਹਾਂ?
ਨਹੀਂ, ਬਿਲਕੁਲ, ਜਿਹੜੀ axial ਦਵਾਈ ਹੈ ਨਾ ਤੁਸੀਂ ਉਹਦੇ ਵਿੱਚ ਅਸੀਂ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਚੌੜੇ ਪੱਤਿਆਂ ਵਾਲਾ ਐਲਗ੍ਰੈਪ ਜਿਹੜੀ ਆਉਂਦੀ ਸੀ ਆਪਣੀ, ਉਹ ਤੁਸੀਂ ਰਿਕਮੈਂਡ ਕਰਦੇ ਹਾਂ, ਤੁਸੀਂ ਮਿਕਸ ਕਰ ਸਕਦੇ ਹੋ।
ਹਾਂਜੀ। ਹੂੰ। ਹਾਂਜੀ। ਜੀ।
ਮੈਟਸਲਫੂਰਨ ਉਹਨੂੰ ਮਿਕਸ ਕਰਕੇ ਤੁਸੀਂ ਸਪਰੇਅ ਕਰ ਸਕਦੇ ਹੋ ਚੌੜੇ ਪੱਤਿਆਂ ਦੇ ਵਾਸਤੇ।
ਜੀ, ਜਿਨ੍ਹਾਂ ਦੇ ਵਿੱਚ ਜਿਵੇਂ ਪਾਲਕ ਜਾਂ ਬਾਥੂ ਦੀ ਸਮੱਸਿਆ ਆ ਗਈ।
ਹਾਂ, ਬਿਲਕੁਲ, ਉਹ ਕਰ ਸਕਦੇ ਹਾਂ।
ਜੀ।
ਇਸ ਤੋਂ ਇਲਾਵਾ ਕਿੱਥੇ ਤੁਹਾਨੂੰ ਲੱਗਦਾ ਕਿ ਥੋੜ੍ਹੀ ਦਿੱਕਤ ਜ਼ਿਆਦਾ, ਅਸੀਂ ਸਿਫਾਰਸ਼ ਕਰਦੇ ਹਾਂ axial ਪਲੱਸ ਸਾਡਾ ਡਰੀਨੋ ਪ੍ਰੋਡਕਟ ਆਉਂਦਾ ਵਾ, ਉਹ ਪਲੱਸ ਅਸੀਂ ਰਿਕਮੈਂਡ ਕਰਦੇ ਹਾਂ ਕਿ 20 ਤੋਂ ਲੈ ਕੇ 50 ਗ੍ਰਾਮ ਪ੍ਰਤੀ ਏਕੜ ਦਾ ਮਿਕਸ ਕਰ ਸਕਦੇ ਹਾਂ।
ਹੂੰ। ਹਾਂਜੀ।
ਉਹਨਾਂ ਚੌੜੇ ਪੱਤਿਆਂ ਦਾ ਵੀ ਕੰਟਰੋਲ ਮਿਲਦਾ ਅਤੇ ਫਿਰ ਥੋੜ੍ਹਾ ਮੋਟਾ ਰਜਿਸਟੈਂਸ ਵੀ ਹੈ, ਉਹ ਨਾਲ ਕਾਬੂ ਹੋ ਜਾਂਦਾ, ਉਹਦੇ ਨਾਲ ਕੰਟਰੋਲ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਇਸ ਤੋਂ ਇਲਾਵਾ ਉਹਦੇ ਵਿੱਚ ਕੋਈ ਫੰਗੀਸਾਈਡ ਜਾਂ ਹੋਰ ਕੋਈ ਚੀਜ਼ ਗਰੋਥ ਪ੍ਰਮੋਟਰ ਉਹ ਰਿਕਮੈਂਡ ਨਹੀਂ ਕਰਦੇ ਕਿ axial ਕਰਨ ਤੋਂ ਬਾਅਦ ਵੀ ਤੁਸੀਂ 8 ਤੋਂ 10 ਦਿਨਾਂ ਦਾ ਕੋਈ ਗਰੋਥ ਪ੍ਰਮੋਟਰ ਖੇਤ ਦੇ ਵਿੱਚ ਨਹੀਂ ਪਾਉਣਾ ਚਾਹੀਦਾ।
ਠੀਕ ਹੈ ਜੀ। ਹੂੰ। ਹਾਂ, ਯੂਰੀਆ ਵਗੈਰਾ ਵੀ ਨਹੀਂ ਛਿੱਟਣਾ ਚਾਹੀਦਾ।
ਨਾ, 8 ਤੋਂ 10 ਦਿਨਾਂ ਤੱਕ ਤੁਸੀਂ ਯੂਜ਼ ਨਹੀਂ ਕਰਨਾ।
ਹਾਂਜੀ, ਠੀਕ ਹੈ ਜੀ। ਕਈ ਆਪਣੇ ਹੁੰਦੇ ਨੇ ਕਿਸਾਨ ਭਰਾ, ਜਿਵੇਂ ਅੱਜ ਚਲੋ ਸਪਰੇਅ ਕਰਨ ਜਾਣਾ, ਇਕੱਠੀ ਅੱਜ ਕੱਲ੍ਹ ਸਪਰੇਅ ਕਰਦੇ ਹਨਾ 5-10 ਕਿੱਲਿਆਂ ਤੇ ਕਰਦੇ ਆ, ਨਾਲ ਹੀ ਯੂਰੀਆ ਰੱਖ ਲੈਂਦੇ ਆ, ਚਲੋ ਸਪਰੇਅ ਤੋਂ ਬਾਅਦ ਯੂਰੀਆ ਦਾ ਛਿੱਟਾ ਦੇ ਦਾਂਗੇ, ਇੱਦਾਂ ਵੀ ਹੁੰਦਾ ਜੀ ਕਈ ਵਾਰ।
ਨਹੀਂ, ਕਿਉਂਕਿ ਆਪਾਂ ਨਦੀਨ ਨੂੰ ਮਾਰ ਰਹੇ ਹਾਂ, ਜੇ ਉਹਨੂੰ ਤਾਕਤ ਵਾਲੀ ਕੋਈ ਚੀਜ਼ ਦੇ ਦਾਂਗੇ ਨਾ, ਉਹ ਰੀਗਰੋਥ ਹੋਣ ਦੀ ਸਮੱਸਿਆ ਆ ਜਾਊਗੀ।
ਹਾਂਜੀ, ਵੀ ਲੇਬਰ ਕਈ ਵਾਰ ਇਕੱਠੀ ਹੁੰਦੀ ਆ, ਆਪਾਂ ਕਹਿੰਦੇ ਨੇ ਇੱਕ ਵਾਰੀ ਕੰਮ ਨਿਬੜ ਜੇ।
ਨਹੀਂ,
ਕਿਸਾਨ ਭਰਾਵੋ, ਜਿਵੇਂ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਿਆ ਹਨਾ, ਬਹੁਤ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਆ।
ਪ੍ਰਦੀਪ ਨੂੰ ਬੁਲਾ ਲਓ, ਇੱਕ ਬਾਈਟ ਕਰ ਦਿਓ।
ਕਈ ਵਾਰੀ ਨਾ ਥੋੜ੍ਹੀਆਂ ਬਹੁਤ ਆਪਣੀਆਂ ਗਲਤੀਆਂ ਹੁੰਦੀਆਂ, ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਹਨਾ ਕਿ ਕਿੱਦਾਂ ਆਪਾਂ ਡੋਜ਼ ਵਰਤਣੀ ਆ, ਕਿਸ ਸਟੇਜ ਤੇ ਕਰਨੀ ਆ।
ਪ੍ਰਦੀਪ ਨੂੰ ਬੁਲਾ ਲਓ ਹੱਥ ਕਰ।
ਸੋ ਜਿਹੜੇ ਮਾਹਰ ਹੈਗੇ ਨੇ ਉਹਨਾਂ ਦੀਆਂ ਖੋਜਾਂ ਹੁੰਦੀਆਂ ਨੇ, ਤਾਂ ਉਹ ਸਿਫਾਰਸ਼ਾਂ ਨੂੰ ਜ਼ਰੂਰ ਮੰਨਿਆ ਕਰੋ, ਕਿਉਂਕਿ ਆਪਾਂ ਮਹਿੰਗੀਆਂ ਦਵਾਈਆਂ ਤੇ ਖਰਚਾ ਕਰਦੇ ਹਾਂ। ਸੋ ਜੇਕਰ ਸਹੀ ਟਾਈਮ ਤੇ ਆਪਾਂ ਸਪਰੇਅ ਕਰਾਂਗੇ, ਫੇਰ ਹੀ ਆਪਾਂ ਨੂੰ ਜਿਹੜਾ ਰਿਜ਼ਲਟ ਆ ਉਹ ਮਿਲਣਾ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ। ਸਤਿ ਸ੍ਰੀ ਅਕਾਲ,
ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦੇ ਹਾਂ ਜੀ syngenta ਕੰਪਨੀ ਨੂੰ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹਨਾ। ਅੱਜ ਆਪਾਂ ਦੇਖਦੇ ਹਾਂ ਵੀ ਪੂਰਾ ਮੇਲੇ ਵਾਲਾ, ਵਿਆਹ ਵਾਲਾ ਮਾਹੌਲ ਬਣਿਆ ਹੋਇਆ, ਬੱਚੇ ਮੌਜਾਂ ਕਰ ਰਹੇ ਆ ਹਨਾ।
ਧੰਨਵਾਦ ਸਰ। ਨਹੀਂ, ਬਿਲਕੁਲ ਸਰ।
ਆਮ ਤੌਰ ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ, ਕੰਪਨੀਆਂ ਵੱਲੋਂ ਦੱਸਿਆ ਜਾਂਦਾ, ਪਰ ਇਦਾਂ ਦਾ ਪ੍ਰੋਗਰਾਮ ਆਪਾਂ ਪਹਿਲੀ ਵਾਰ ਦੇਖਿਆ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਕੰਪਨੀ ਵੱਲੋਂ ਜਿਹੜਾ ਅੱਜ ਕੱਲ੍ਹ ਦੇ ਦਿਨ ਚੱਲ ਰਹੇ ਨੇ ਹਨਾ, ਕਣਕ ਦੀ ਸਟੇਜ ਹੈਗੀ ਆ ਜਾਂ ਬਾਕੀ ਹੋਰ ਫਸਲਾਂ ਤੇ, ਕੰਪਨੀ ਕੀ ਕੀ ਸਿਫਾਰਸ਼ਾਂ ਕਰ ਰਹੀ ਹੈ ਜੀ?
ਨਹੀਂ, ਸਿਫਾਰਿਸ਼ਾਂ ਐਵੇਂ ਹੀ ਆ ਸਰ ਕਿ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਗੁੱਲੀ ਡੰਡੇ ਦਾ ਕੀ ਹੈ ਕਿ ਹੁਣ ਨਦੀਨ ਆਪਾਂ 3-4 ਸਾਲਾਂ ਤੋਂ ਆਪਾਂ ਲੋਕ ਦੇਖ ਰਹੇ ਹਾਂ, ਕਦੇ ਪਹਿਲਾਂ ਉੱਗਦਾ, ਕਦੇ ਬਾਅਦ 'ਚ ਉੱਗਦਾ ਹੈ।
ਹਾਂਜੀ ਹਾਂਜੀ
ਲੇਕਿਨ ਇਸ ਸਾਲ ਜਦੋਂ ਜਿਵੇਂ ਆਪਾਂ ਨਮੀ ਹੋਣ ਕਰਕੇ, ਬਾਣਾਂ ਦੇ ਅੰਦਰ ਨਮੀ ਹੋਣ ਕਰਕੇ ਐਤਕੀ ਗੁੱਲੀ ਡੰਡਾ ਜਿਹੜਾ ਹੈਗਾ ਉਹ ਟਾਈਮ ਤੋਂ ਪਹਿਲਾਂ ਹੈ।
ਜੀ ਜੀ
ਤਾਂ ਅਸੀਂ ਤਾਂ ਪਹਿਲਾਂ ਤਾਂ ਸਲਾਹ ਹੀ ਦੇ ਰਹੇ ਹਾਂ ਵੀ ਖੇਤਾਂ ਦੇ ਅੰਦਰ ਜਾ ਕੇ ਜਾਂ ਫਾਰਮਰ ਦੇ ਘਰੇ ਜਾ ਕੇ ਜਾਂ ਪਿੰਡਾਂ ਦੇ ਅੰਦਰ ਜਾ ਕੇ ਵੀ ਜੋ ਆਪਾਂ ਨੂੰ ਖੇਤ ਸੰਭਾਲਣ ਦੀ ਲੋੜ ਹੈ, ਕਿਉਂਕਿ ਗੁੱਲੀ ਡੰਡਾ ਜੇ ਵੱਡਾ ਹੋ ਗਿਆ, ਸਿੰਪਲ ਜੀ ਕਹਾਣੀ ਹੈ, 5 ਤੋਂ 6 ਪੱਤਾ ਹੋ ਗਿਆ ਤਾਂ ਉਹਦੇ ਬਾਅਦ ਦਵਾਈਆਂ ਨੇ ਕੰਮ ਕਰਨਾ ਬੰਦ ਕਰ ਦੇਣਾ ਹੁੰਦਾ ਹੈ।
ਹਾਂਜੀ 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 ਬਿਲਕੁਲ।
ਤਾਂ ਇਹ ਸਭ ਤੋਂ ਵਧੀਆ ਗੱਲ ਹੈ ਕਿ ਅਸੀਂ ਲੋਕ ਜੋ ਟ੍ਰੇਨਿੰਗ ਦੇ ਰਹੇ ਹਾਂ ਫਾਰਮਰ ਨੂੰ ਕਿ ਯਾਰ 3 ਤੋਂ ਲੈ ਕੇ 4 ਪੱਤੇ ਤੱਕ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੈ, ਖੇਤ ਸੰਭਾਲਣ ਦੀ ਲੋੜ ਹੈ।
ਹਾਂਜੀ ਹਾਂਜੀ ਜੀ।
ਨੰਬਰ 1 ਤਾਂ ਆਹ ਗੱਲ ਹੋ ਗਈ। ਨੰਬਰ 2 ਕਿ ਫਾਰਮਰ ਕਾਫੀ ਦਵਾਈਆਂ ਬਹੁਤ ਪਹਿਲਾਂ ਤੋਂ ਛਿੜਕਦਾ ਆ ਰਿਹਾ, ਤਾਂ ਕਈ ਦਵਾਈਆਂ ਹੈ ਜਿਹੜੀਆਂ ਹੁਣ ਕੰਮ ਕਰਨੀਆਂ ਛੱਡ ਗਈਆਂ, ਮਤਲਬ ਆਹ ਕਹਿ ਸਕਦੇ ਹਾਂ।
ਹੂੰ ਹਾਂਜੀ ਬਿਲਕੁਲ
ਹੁਣ ਕੀ ਨਵੀਂ ਟੈਕਨੋਲੋਜੀ ਦੇ ਉੱਤੇ ਗੱਲ ਕਰੀਏ ਤਾਂ ਆਪਣੇ ਕੋਲੇ ਜਿਵੇਂ ਮੰਨ ਲਓ axial ਹੈ, syngenta ਦੀ axial ਹੈ, ਤਾਂ syngenta ਦੀ axial ਦੇ ਉੱਤੇ ਫਾਰਮਰ ਦਾ 2, 3, 4 ਸਾਲਾਂ ਦਾ ਪੂਰਾ ਵਧੀਆ ਵਿਸ਼ਵਾਸ ਬਣਿਆ ਹੋਇਆ ਹੈ।
ਜੀ। ਹਾਂਜੀ
ਕਿਉਂ ਵਿਸ਼ਵਾਸ ਬਣਿਆ ਹੋਇਆ ਕਿ ਜੋ ਕਿਸਾਨ ਭਰਾ ਸਹੀ ਟਾਈਮ ਦੇ ਉੱਤੇ ਸਪਰੇਅ ਕਰ ਰਿਹਾ, ਉਹਨੂੰ ਸਹੀ ਰਿਜ਼ਲਟ ਆ ਰਿਹਾ।
ਜੀ ਹਾਂਜੀ
ਤਾਂ ਮੇਰੀ ਸਲਾਹ ਆਈ ਹੈ ਕਿਸਾਨਾਂ ਨੂੰ ਕਿ ਅੱਜ ਆਪਾਂ ਨੂੰ ਖੇਤ ਸੰਭਾਲਣ ਦੀ ਲੋੜ ਹੈ, ਪਹਿਲੀ ਗੱਲ ਤਾਂ ਹੈ। ਦੂਜੀ ਗੱਲ ਕਿ ਜੋ 3-4 ਪੱਤੇ ਦੇ ਉੱਤੇ ਹੈ, 3-4 ਪੱਤੇ ਦਾ ਜੇ ਨਦੀਨ ਹੋ ਗਿਆ, ਗੁੱਲੀ ਡੰਡਾ ਹੋ ਗਿਆ, ਤਾਂ ਉਹਦੇ ਉੱਤੇ axial ਦਾ ਛਿੜਕਾਅ ਕਰਨ ਦੀ ਆਪਾਂ ਨੂੰ ਜ਼ਰੂਰਤ ਹੈ।
ਹੂੰ ਹਾਂਜੀ ਹਾਂਜੀ ਜ਼ਰੂਰਤ ਹੈ ਜੀ
ਹਾਂ, ਆਹ ਮੇਨ ਚੀਜ਼ ਹੈ ਕਿ ਇਹਦੇ ਉੱਤੇ ਅਸੀਂ ਲੋਕ ਧਿਆਨ ਦੇ ਰਹੇ ਹਾਂ, syngenta ਉਸ ਕੰਮ ਦੇ ਉੱਤੇ ਧਿਆਨ ਦੇ ਰਹੀ ਹੈ।
ਜੀ ਸਰ।
ਡਰੋਨ ਦੀ ਗੱਲ ਕਰੀਏ, ਦੇਖੋ ਨਦੀਨ ਨਾਸ਼ਕ ਦੇ ਉੱਤੇ ਅਸੀਂ ਲੋਕ ਇਹਨੂੰ ਨਹੀਂ ਪ੍ਰਮੋਟ ਕਰ ਰਹੇ।
ਜੀ।
ਤਾਂ ਉਹ ਕੱਲਾ ਉਹ ਜਿਵੇਂ ਆਪਾਂ ਝੋਨੇ ਦੇ ਉੱਤੇ ਆਪਾਂ ਲੋਕਾਂ ਨੇ ਯੂਜ਼ ਕਰਵਾਇਆ ਜਾਂਦਾ, ਜਿੱਥੇ ਆਪਾਂ ਨੂੰ ਲੱਗਦਾ ਕਿ ਦਵਾਈ ਦੀ ਡੋਜ਼ ਹੈ, ਮੰਨ ਲਓ ਜਿਵੇਂ ਆਪਾਂ ਗੱਲ ਕਰੀਏ ਝੋਨੇ ਦੇ ਉੱਤੇ ਗੱਲ ਕਰੀਏ, ਐਮਿਸਟਾਰ ਟੋਪ ਦੀ ਗੱਲ ਕਰ ਲਓ, ਉਹਦੀ ਡੋਜ਼ ਜੋ ਹੈ 200 ml ਪ੍ਰਤੀ ਏਕੜ ਹੈ।
ਹਾਂਜੀ। ਹੂੰ। ਜੀ। ਜੀ।
ਤਾਂ ਆਪਾਂ ਉਸ ਜੋ ਡੋਜ਼ ਦਵਾਈ ਦੀ ਡੋਜ਼ ਹੈ ਉਹਦੇ ਮੁਤਾਬਿਕ ਆਪਾਂ ਉਸ ਡਰੋਨ ਦੇ ਰਾਹੀਂ ਆਪਾਂ ਲੋਕ ਕਰ ਸਕਦੇ ਹਾਂ, ਕਿਉਂਕਿ ਜੇ ਆਪਾਂ ਗੱਲ ਕਰੀਏ ਉਹ 10 ਲੀਟਰ ਪਾਣੀ ਹੈ, 10 ਲੀਟਰ ਨਾਲ ਪਾਣੀ ਨਾਲ ਕੀ ਹੈ ਕਿ ਕਿਸਾਨ ਅੱਜ ਮੰਨਦਾ ਨਹੀਂ ਵੀ 10 ਲੀਟਰ ਪਾਣੀ ਨਾਲ ਸਪਰੇਅ ਹੋ ਜਾਊਗੀ।
ਹਾਂਜੀ। ਪਾਣੀ ਓਨਾ ਹੀ ਦੇਣਾ। ਹਾਂਜੀ। ਸਪਰੇਅ ਹੋ ਜੀ, ਨਹੀਂ ਮੰਨਦਾ ਜੀ।
ਔਰ ਰਹੀ ਗੱਲ ਨਦੀਨ ਦੇ ਉੱਤੇ ਅਸੀਂ ਲੋਕ ਪ੍ਰਮੋਟ ਕਿਉਂ ਨਹੀਂ ਕਰ ਰਹੇ? ਕਿਉਂਕਿ ਸਿੰਪਲ ਜੀ ਕਹਾਣੀ ਹੈ ਕਿ ਜੋ ਦਵਾਈਆਂ ਆਪਾਂ ਐਮਿਸਟਾਰ ਟੋਪ ਕਰ ਰਹੇ ਹਾਂ, ਚੈਸ ਕਰ ਰਹੇ ਹਾਂ, ਉਹ ਕਿਹਦੇ ਉੱਤੇ ਕਰ ਰਹੇ ਹਾਂ?
ਹਾਂਜੀ।
ਉਹ ਫਸਲ ਦੇ ਉੱਤੇ ਕਰ ਰਹੇ ਹਾਂ, ਜੋ ਫਸਲ ਦੇ ਉੱਤੇ ਰੋਗ ਆ ਰਹੇ ਨੇ, ਕੀਟ ਆ ਰਹੇ ਨੇ, ਉਹਨਾਂ ਦੇ ਉੱਤੇ ਕਰ ਰਹੇ ਹਾਂ।
ਜੀ। ਹਾਂਜੀ।
ਲੇਕਿਨ axial ਕਿੱਥੇ ਜਾਊਗੀ? axial ਜਾਊਗੀ ਨਦੀਨ ਦੇ ਉੱਤੇ, ਜਿਹੜੀ ਕਣਕ ਦੇ ਵਿਚਾਲੇ ਹੈ।
ਜੀ। ਹਾਂਜੀ।
ਉੱਥੋਂ ਤੱਕ ਦਵਾਈ ਨੂੰ ਜਾਣ ਵਾਸਤੇ ਪਾਣੀ ਚਾਹੀਦਾ ਹੈ।
ਜੀ।
ਤਾਂ ਪਾਣੀ ਚਾਹੀਦਾ ਉਹਦੇ ਵਾਸਤੇ ਇਹ ਦੋ ਹੀ ਸਾਧਨ ਹੈ ਕਿ ਜਾਂ ਤਾਂ ਢੋਲੀ ਨਾਲ ਜਾਊਗਾ ਜਾਂ ਢੋਲ ਦੇ ਨਾਲ ਜਾਊਗਾ, ਕਿਉਂਕਿ ਇਹ 10 ਲੀਟਰ ਪਾਣੀ ਨਾਲ ਉੱਥੇ ਜਾਣਾ ਨਹੀਂ ਹੈ।
ਜੀ। ਨਹੀਂ ਜਾਂਦਾ।
ਤਾਂ ਆਮ ਕੀ ਹੈ ਕਿ ਜੋ ਆਪਾਂ ਡਰੋਨ ਦੀ ਗੱਲ ਕਰ ਰਹੇ ਹਾਂ, ਇੱਕ ਨਵੀਂ ਟੈਕਨੋਲੋਜੀ ਹੈ, ਫਾਰਮਰ ਨੂੰ ਦਿੱਕਤ ਆ ਰਹੀ ਹੈ, ਕਾਫੀ ਦਿੱਕਤਾਂ ਆ ਰਹੀ ਹੈ, ਲੇਬਰ ਨਹੀਂ ਮਿਲ ਰਿਹਾ, ਲੇਬਰ ਦੀ ਸ਼ੋਰਟੇਜ ਹੈ, ਕਾਫੀ ਦਿੱਕਤਾਂ ਆ ਰਹੀ ਹੈ।
ਹੂੰ। ਜੀ। ਜੀ।
ਉਹ ਚੀਜ਼ਾਂ ਨੂੰ ਅਸੀਂ ਦੂਰ ਕਰਨ ਦੇ ਵਾਸਤੇ ਇਸ ਟੈਕਨੋਲੋਜੀ ਨੂੰ ਅਸੀਂ ਮਤਲਬ ਪਿੰਡ
ਫਿਊਚਰ ਦੀ ਟੈਕਨੋਲੋਜੀ ਨੂੰ ਤੁਸੀਂ ਦਿਖਾ ਰਹੇ ਹੋ ਹਨਾ ਆਉਣ ਵਾਲੇ ਦਿਨਾਂ ਦੇ ਵਿੱਚ।
ਦਿਖਾ ਰਹੇ ਹਾਂ। ਦੂਜੀ ਗੱਲ ਕੀ ਹੈ ਕਿ ਆਉਣ ਵਾਲੇ 1-2 ਸਾਲਾਂ ਦੇ ਅੰਦਰ ਅਸੀਂ ਹਰੇਕ ਪਿੰਡ ਦੇ ਅੰਦਰ, ਮਤਲਬ ਆਹ ਚੀਜ਼ ਹਰੇਕ ਪਿੰਡਾਂ ਦੇ ਅੰਦਰ ਆਪਣੇ ਜਿੰਨਾ ਵੀ ਪੰਜਾਬ ਦਾ ਏਰੀਆ ਉਹਨੂੰ ਅਸੀਂ ਕਵਰ ਕਰ ਲਾਂਗੇ।
ਜੀ। ਇੱਕ ਲਾਸਟ ਦੇ ਵਿੱਚ ਆਪਾਂ ਜਿਹੜਾ ਤੁਹਾਡਾ ਫੰਕਸ਼ਨ ਬਹੁਤ ਵਧੀਆ ਨਿਬੜਿਆ ਹੈਗਾ ਹਨਾ, ਆਪਾਂ ਦੇਖਿਆ ਬਹੁਤ ਇਕੱਠ ਹੋਇਆ, ਤੇ ਜਿਵੇਂ ਤੁਸੀਂ ਇਹ ਨਬਜ ਫੜੀ ਹੈਗੀ ਆ, ਕਿਉਂਕਿ ਪਹਿਲਾਂ ਆਪਾਂ ਦੇਖਦੇ ਹਾਂ ਵੀ ਖੇਤੀਬਾੜੀ ਦੀ ਕਾਮਯਾਬੀ ਕਿੱਥੇ ਸੀ ਪਰਿਵਾਰਾਂ ਦੇ ਵਿੱਚ, ਜੇ ਬੀਬੀਆਂ ਕਿਸਾਨ ਬੀਬੀਆਂ ਸਾਥ ਦਿੰਦੀਆਂ ਸੀ ਤਾਂ ਖੇਤੀਬਾੜੀ ਕਾਮਯਾਬ ਸੀ। ਅੱਜ ਜਿਵੇਂ ਪਰਿਵਾਰ ਆ ਰਹੇ ਨੇ, ਸਾਡੀਆਂ ਭੈਣਾਂ ਨਾਲ ਆ ਰਹੀਆਂ ਨੇ, ਤਾਂ ਉਹ ਇਹ ਕਿਸਾਨ ਭਰਾਵਾਂ ਨੂੰ ਜ਼ੋਰ ਦੇਣਗੀਆਂ ਕਿ ਤੁਸੀਂ ਵੀ ਜਿਹੜੀ ਇੱਦਾਂ ਦੀ ਖੇਤੀ ਕਰੋ, ਟੈਕਨੋਲੋਜੀ ਵਾਲੀ ਖੇਤੀ ਕਰੋ ਹਨਾ। ਇਸ ਚੀਜ਼ ਨੂੰ ਕੰਪਨੀ ਨੇ ਸਮਝਿਆ ਹੈਗਾ।
ਇਹਦੇ ਅੰਦਰ ਇੱਕ ਚੀਜ਼ ਹੋਰ ਜੋੜਨਾ ਚਾਹੁੰਦਾ ਮੈਂ ਕਿ ਪੁਰਾਣੇ ਟਾਈਮ ਦੇ ਅੰਦਰ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਕਿ ਜਿਵੇਂ ਫਾਰਮਰ ਉਹ ਖੇਤ ਵਗ ਗਿਆ, ਉਹਦੇ ਬਾਅਦ ਬੀਬੀਆਂ ਜਾਂ ਜੋ ਵੀ ਹੈ ਉਹਨਾਂ ਦੇ ਘਰੋਂ ਜੋ ਹੈ ਉਹ ਰੋਟੀਆਂ ਲੈ ਕੇ ਪਿੱਛੇ ਜਾਂਦੇ ਹੁੰਦੇ ਸੀ ਵੀ ਠੀਕ ਹੈ ਆਪਾਂ ਖਾਣਾ।
ਹਾਂਜੀ। ਹਾਂਜੀ। ਹੂੰ।
ਉਹ ਕੀ ਹੁੰਦਾ ਸੀ, ਇਕੱਲਾ ਖਾਣੇ ਦਾ ਨਹੀਂ ਹੁੰਦਾ ਸੀ ਵੀ ਉਹ ਖੇਤੀਬਾੜੀ ਦੇ ਅੰਦਰ ਹੱਥ ਵੰਡਾਉਣਾ, ਉਹ ਉਸ ਖੇਤੀ ਦੇ ਨਾਲ ਜੁੜੇ ਹੁੰਦੇ ਸੀ।
ਹੂੰ। ਜੀ।
ਹੁਣ ਆਪਾਂ ਲੋਕ ਕੱਟ ਗਏ, ਮਤਲਬ ਤਾਂ ਧੀਰੇ ਧੀਰੇ ਕੱਟ ਰਹੇ ਹਾਂ ਉਸ ਚੀਜ਼ ਨੂੰ ਹੀ ਵਧਾਉਣ ਦੇ ਵਾਸਤੇ ਵੀ ਤਾਂ ਕਿ ਫੈਮਿਲੀ ਵੀ ਉਸ ਚੀਜ਼ ਦੇ ਬਾਰੇ ਹੁਣ ਸੋਚਣਾ ਸ਼ੁਰੂ ਕਰੇ।
ਹਾਂਜੀ। ਜੀ। ਜੀ।
ਜਿਵੇਂ ਤੁਸੀਂ ਆਖਿਆ ਕਿ ਯਾਰ ਉੱਥੇ ਘਰੇ ਜਾ ਕੇ ਲੇਡੀਜ਼ ਵੀ ਬੋਲੂਗੀ ਯਾਰ ਵੀ ਆਪਾਂ ਨੂੰ ਉਹ ਦਵਾਈ ਕਰਨੀ ਪਊਗੀ ਜਾਂ ਉਹ ਦਵਾਈ ਕਰੋ ਤੁਸੀਂ।
ਹਾਂਜੀ। ਹੂੰ। ਜੀ। ਜੀ। ਖੇਤੀ ਜਿਹੜੀ ਕਿਸਾਨਾਂ ਦੇ ਲੇਬਰ ਤੱਕ ਹੀ ਸੀਮਿਤ ਰਹਿ ਚੁੱਕੀ ਸੀ ਹਨਾ।
ਹਾਂ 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 ਹਾਂ
ਸੋ ਦੋਸਤੋ, ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਕੰਪਨੀ ਨੇ। ਆਮ ਤੌਰ ਤੇ syngenta ਦੀਆਂ ਗੱਲਾਂ ਜਿਹੜੀਆਂ ਦੁਕਾਨਾਂ ਤੇ, ਖੇਤਾਂ ਦੇ ਵਿੱਚ ਜਾਂ ਮੇਲਿਆਂ ਦੇ ਵਿੱਚ ਹੁੰਦੀਆਂ ਸੀ, ਤੇ ਹੁਣ ਆਪਣੇ ਘਰਾਂ ਦੇ ਵਿੱਚ, ਰਸੋਈਆਂ ਦੇ ਵਿੱਚ ਤੇ ਬੀਬੀਆਂ ਭੈਣਾਂ ਵੀ ਗੱਲਾਂ ਕਰਿਆ ਕਰਨਗੀਆਂ ਕਿ ਸਾਡੇ ਪਿੰਡ ਕੰਪਨੀ ਨੇ ਇੱਕ ਮੇਲਾ ਕਰਵਾਇਆ ਸੀਗਾ, ਅਸੀਂ ਤਾਂ ਉਹਨਾਂ ਦੀ ਸਪਰੇਅ ਵਰਤਦੇ ਹਾਂ ਹਨਾ ਜੀ, ਇੱਦਾਂ ਗੱਲਾਂ ਹੋਣਗੀਆਂ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਸਰ,
ਸੋ ਬਹੁਤ ਵਧੀਆ ਉਪਰਾਲਾ company the. Sir thank you ਬਹੁਤ ਬਹੁਤ ਗੱਲਬਾਤ ਕਰਨ ਦੇ ਲਈ।
ਧੰਨਵਾਦ ਸਰ।
ਤੇ ਕਿਸਾਨ ਭਰਾਵੋ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਜੋ ਵੀ ਪ੍ਰੋਡਕਟ ਆਪਾਂ ਕੋਈ ਪੈਸਟੀਸਾਈਡ ਕਰਨਾ, ਹਰਬੀਸਾਈਡ ਕਰਨਾ, ਫੰਗੀਸਾਈਡ ਕਰਨਾ, ਤਾਂ ਉਹ ਵਧੀਆ ਕੰਪਨੀ ਦਾ ਕਰੋ, ਓਰੀਜਨਲ ਕਰੋ, ਉਹਦੀ ਡੋਜ਼ ਵੀ ਘੱਟ ਹੁੰਦੀ ਹੈ ਤੇ ਰਿਜ਼ਲਟ ਵੀ ਸਾਨੂੰ ਜ਼ਿਆਦਾ ਮਿਲਦੇ ਨੇ। ਸੋ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਕਿਸਾਨ ਕੇਅਰ ਪੈਸਟੀਸਾਈਡ ਮੇਰੀ ਫਰਮ ਆ। ਅੱਜ syngenta ਕੰਪਨੀ ਵੱਲੋਂ ਬਹੁਤ ਵਧੀਆ ਉਪਰਾਲਾ ਕਰਾਇਆ ਗਿਆ। ਇਹ ਖੁਸ਼ੀਆਂ ਦਾ ਮੇਲਾ ਕਰਾਇਆ ਗਿਆ, ਜਿਸ ਵਿੱਚ ਕਿਸਾਨ ਨੂੰ ਹਰ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ। ਇੱਕ ਇਹਨਾਂ ਦੀ ਇੱਕ ਬਹੁਤ ਵਧੀਆ ਚੰਗੀ ਚੀਜ਼ ਲੱਗੀ ਕਿ ਫੈਮਿਲੀ ਵਿਦ ਫੈਮਿਲੀ ਬੱਚੇ ਇਨਵਾਈਟ ਕੀਤੇ ਆ, ਜਿਹਦੇ ਕਰਕੇ ਇੱਕ ਪਰਿਵਾਰਕ ਰਿਸ਼ਤਾ ਬਣਿਆ syngenta ਨਾਲ। ਅਸੀਂ ਹੋਰ ਵੀ ਕੰਪਨੀਆਂ ਨੂੰ ਇਹ ਕਹਿੰਦੇ ਆ ਵੀ ਇਹੋ ਜਿਹੇ ਮੇਲੇ ਤੁਸੀਂ ਲਗਾਉਂਦੇ ਰਹੋ, ਕਿਉਂਕਿ ਇਹਦੇ ਨਾਲ ਇੱਕ ਪਰਿਵਾਰਕ ਰਿਲੇਸ਼ਨ ਬਣਦਾ। syngenta ਕੰਪਨੀ ਦੇ ਜਿਹੜੇ ਵੀ ਕਿਸਾਨ ਪ੍ਰੋਡਕਟ ਵਰਤਦੇ ਆ, ਉਹਨਾਂ ਨੂੰ ਭਰਪੂਰ ਜਾਣਕਾਰੀ ਦਿੱਤੀ ਗਈ। ਉਹਨਾਂ ਨੂੰ ਹਰ ਇੱਕ ਚੀਜ਼ ਬਾਰੇ, ਜਿਵੇਂ ਇੱਕ ਇਹਨਾਂ ਦੀ axial ਦਵਾਈ ਆਉਂਦੀ ਹੈ ਨਦੀਨਾਂ ਵਾਸਤੇ, ਗੁੱਲੀ ਡੰਡੇ ਵਾਸਤੇ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਇੱਕ ਫੰਗੀਸਾਈਡ ਆਉਂਦਾ ਇੰਪੈਕਟ ਐਕਸਟਰਾ, ਉਹਦੇ ਬਾਰੇ ਭਰਪੂਰ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ। ਇਸ ਮੇਲੇ 'ਤੇ ਆਉਣ ਨਾਲ ਹਰ ਕਿਸਾਨ ਨੂੰ ਹਰ ਤਰ੍ਹਾਂ ਦੀ ਨੌਲੇਜ ਦਿੱਤੀ ਗਈ ਆ। ਅਸੀਂ syngenta ਕੰਪਨੀ ਵੱਲੋਂ ਲਗਾਏ ਗਏ ਮੇਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਅੱਜ ਨਾ syngenta ਕੰਪਨੀ ਨੇ ਭਲਾਈਆਣੇ ਪਿੰਡ ਚਾਂਦ ਪੈਲਸ ਵਿੱਚ ਇੱਕ ਬਹੁਤ ਵਧੀਆ ਇਵੈਂਟ ਕੀਤਾ, ਜਿਸ ਵਿੱਚ ਉਹਨਾਂ ਨੇ ਫਾਰਮਰ ਤੋਂ ਬਗੈਰ ਫਾਰਮਰ ਦੀ ਫੈਮਿਲੀ ਨੂੰ ਇਨਵਾਈਟ ਕਰਕੇ ਇੱਥੇ ਰੌਣਕ ਮੇਲਾ ਲਾ ਕੇ ਕੁਛ ਆਪਣਾ ਪੈਸਟੀਸਾਈਡ ਬਾਰੇ, ਜੋ ਕਿ ਅੱਜ ਕੱਲ੍ਹ ਪ੍ਰੋਬਲਮ ਆ ਰਹੀ ਹੈ ਗੁੱਲੀ ਸਿੱਟੇ ਦੀ, ਉਸ ਬਾਰੇ ਜਾਣੂ ਕਰਾਇਆ। ਨਾਲੇ ਲੇਡੀ ਦਾ ਨਾਲ ਬੱਚਿਆਂ ਦਾ ਇੰਜੋਇਮੈਂਟ ਕੀਤਾ। ਬਹੁਤ ਅੱਛੇ ਅੱਛੇ ਸਟਾਲ ਲਗਾਏ, ਖਾਣ ਪੀਣ ਦਾ ਵਧੀਆ ਅਰੇਂਜਮੈਂਟ ਕੀਤਾ ਔਰ ਲੋਕਾਂ ਨੇ ਵੀ ਖੂਬ ਇੰਜੋਏ ਕੀਤਾ। ਔਰ ਖੁਦ ਅਸੀਂ ਆਪ ਡਿਸਟਰੀਬਿਊਟਰ ਕੰਪਨੀ ਦੇ ਇੱਥੇ ਆ ਕੇ ਚੈੱਕ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਇੰਜੋਏ ਹੋ ਰਿਹਾ ਔਰ ਬਹੁਤ ਅੱਛਾ ਹੋ ਰਿਹਾ।